ਸੋ ਇਹ ਤਸਵੀਰਾਂ ਜੋ ਤੁਸੀਂ ਆਪਣੀ ਸਕਰੀਨ ਤੇ ਵੇਖ ਰਹੇ ਹੋ, ਪਟਿਆਲਾ ਨਗਰ ਨਿਗਮ ਚੋਣਾਂ ਦੀਆਂ ਨੇ। ਜੀਆਂ ਪਟਿਆਲਾ ਨਗਰ ਨਿਗਮ ਚੋਣਾਂ ਦੌਰਾਨ ਹਿੰਸਾ ਦੀਆਂ ਜਿਹੜੀਆਂ ਖਬਰਾਂ ਸਾਹਮਣੇ ਆ ਰਹੀਆਂ ਨੇ। ਸੋ ਭਾਜਪਾ ਪੰਜਾਬ ਹੈ ਆਪ ਤੇ ਨਿਰਪੱਖ ਚੋਣਾਂ ਨਾ ਕਰਵਾਉਣ ਦੇ ਦੋਸ਼ ਵੀ ਲਾ ਰਹੀ ਹੈ।
ਬਸ ਬਸ।
ਜੀਆਂ ਪੋਲਿੰਗ ਸਟੇਸ਼ਨਾਂ ਤੇ ਵੱਖ-ਵੱਖ ਥਾਵਾਂ ਤੇ, ਕਈ ਥਾਵਾਂ ਤੇ ਹੈ ਜਿਹੜੀ ਸ਼ਾਂਤੀਪੂਰਵਕ ਤਰੀਕੇ ਨਾਲ VOTING ਪ੍ਰਕਿਰਿਆ ਹੋ ਰਹੀ ਹੈ, ਪਰ ਕਿਤੇ ਨਾ ਕਿਤੇ ਇਹ ਜਿਹੜੀ ਇੱਕਾ ਦੁੱਕਾ ਘਟਨਾਵਾਂ ਨੇ ਜਿਹੜੀਆਂ ਹਿੰਸਾ ਦੀਆਂ, ਹੰਗਾਮੇ ਦੀਆਂ ਸਾਹਮਣੇ ਆ ਰਹੀਆਂ ਨੇ।
ਆਹ ਦੇਖੋ, ਲੜਾਈ ਹੋ ਗਈ ਅਬਲੋਵਾਲ।
ਸੋ ਇਹ ਤਸਵੀਰਾਂ ਜੋ ਤੁਸੀਂ ਵੇਖ ਰਹੇ ਹੋ, ਪਟਿਆਲਾ ਨਗਰ ਨਿਗਮ ਚੋਣਾਂ ਦੀਆਂ ਨੇ, ਜਿੱਥੇ ਇਹ ਜਿਹੜੀ ਹਿੰਸਾ ਹੋ ਜਾਂਦੀ ਹੈ। ਭਾਜਪਾ ਪੰਜਾਬ ਅਤੇ ਆਪ ਦੇ ਵਿੱਚ ਜਿਹੜੀ ਹਿੰਸਾ ਦੀਆਂ ਤਸਵੀਰਾਂ ਨੇ, ਜਿੱਥੇ ਆਪ ਤੇ ਹੈ ਜਿਹੜਾ ਨਿਰਪੱਖ ਚੋਣਾਂ ਨਾ ਹੋਣ ਦੇ ਜਿਹੜੇ ਦੋਸ਼ ਹੈ ਜਿਹੜੇ ਵਿਰੋਧੀਆਂ ਦੇ ਵੱਲੋਂ ਲਗਾਏ ਜਾ ਰਹੇ ਨੇ।
ਬਸ ਬਸ।